ਭਾਰਤ ਸਰਕਾਰ ਨੇ ਹੁਣ ਇੱਕ ਤੋਂ ਵੱਧ gas connection ਰੱਖਣ ਵਾਲੇ ਉਪਭੋਗਤਾਵਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਇਹ gas connection ਬੇਸ਼ੱਕ ਇੱਕ ਜਾਂ ਇੱਕ ਤੋਂ ਵੱਧ ਏਜੰਸੀਆਂ ਤੋਂ ਕਿਉਂ ਨਾ ਲਏ ਹੋਣ, ਉਹ ਵੀ ਬੰਦ ਹੋ ਜਾਣਗੇ। ਭਾਰਤ ਸਰਕਾਰ ਦੇ ਗੈਸ ਮੰਤਰਾਲੇ ਨੇ ਸਾਰੇ ਉਪਭੋਗਤਾਵਾਂ ਦੀ K Y C ਸ਼ੁਰੂ ਕਰ ਦਿੱਤੀ ਹੈ। ਹੁਣ ਕੁਝ ਦੇਰ ਬਾਅਦ ਬਿਨਾਂ K Y C ਤੋਂ ਗੈਸ ਮਿਲਣੀ ਬੰਦ ਹੋ ਜਾਵੇਗੀ। ਜੇ ਜਿਨ੍ਹਾਂ ਗੈਸ ਕਨੈਕਸ਼ਨਾਂ ਦੀ K Y C ਪੂਰੀ ਨਹੀਂ ਹੋਵੇਗੀ, ਉਹ ਕਨੈਕਸ਼ਨ ਵੀ ਬੰਦ ਹੋ ਜਾਣਗੇ। ਇਸ ਲਈ ਸਭ ਤੋਂ ਪਹਿਲਾਂ ਆਪਣੇ ਗੈਸ ਕਨੈਕਸ਼ਨ ਨੂੰ ਚੱਲਦਾ ਰੱਖਣ ਲਈ K Y C ਜ਼ਰੂਰੀ ਹੈ, ਤਾਂ ਜੋ gas connection ਬੰਦ ਨਾ ਹੋਵੇ। ਜਾਣਕਾਰੀ ਮੁਤਾਬਕ ਬਹੁਤ ਸਾਰੇ ਲੋਕਾਂ ਦੀ ਗੈਸ ਖਪਤ ਬਹੁਤ ਜ਼ਿਆਦਾ ਹੈ, ਇਸ ਲਈ ਉਹਨਾਂ ਕੋਲ ਇੱਕ ਗੈਸ ਏਜੰਸੀ ਤੋਂ ਹੀ ਕਈ-ਕਈ ਕਨੈਕਸ਼ਨ ਹਨ ਜਾਂ ਫਿਰ ਅਲੱਗ-ਅਲੱਗ ਕੰਪਨੀਆਂ ਦੇ gas connection ਲਏ ਹੋਏ ਨੇ। ਇਸ ਤੋਂ ਨਿਜਾਤ ਪਾਉਣ ਲਈ ਭਾਰਤ ਸਰਕਾਰ ਨੇ ਹੁਣ K Y C ਸ਼ੁਰੂ ਕੀਤੀ ਹੈ। ਇਹ K Y C ਸਿਰਫ ਉਪਭੋਗਤਾ ਦੀ ਹੀ ਹੋਵੇਗੀ। ਜਿਸ ਦੇ ਨਾਂ ਤੇ ਗੈਸ ਕਨੈਕਸ਼ਨ ਹੈ, ਉਸ ਦੀਆਂ ਅੱਖਾਂ ਨੂੰ ਸਕੈਨ ਕਰਕੇ ਹੀ K Y C ਪੂਰੀ ਹੋਵੇਗੀ। ਇਸ ਦੇ ਨਾਲ ਜਿਹੜਾ ਉਪਭੋਗਤਾ ਵਿਦੇਸ਼ ਚਲਾ ਗਿਆ ਹੈ, ਉਸ ਦਾ ਕਨੈਕਸ਼ਨ ਵੀ ਕੱਟ ਕੱਟ ਦਿੱਤਾ ਜਾਵੇਗਾ, ਯਾਨੀ ਬੰਦ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਜੇਕਰ ਅਸੀਂ ਉਪਭੋਗਤਾ ਆਪ ਖੁਦ ਕਿਸੇ ਹੋਰ ਰਾਜ ਜਾ ਕੇ ਨਵਾਂ ਕਨੈਕਸ਼ਨ ਚਲਾ ਰਹੇ ਹਾਂ ਤੇ ਇੱਕ ਕਨੈਕਸ਼ਨ ਇੱਥੇ ਕਿਸੇ ਹੋਰ ਰਿਸ਼ਤੇਦਾਰ ਜਾਂ ਪਰਿਵਾਰ ਮੈਂਬਰ ਨੂੰ ਦੇ ਦਿੱਤਾ ਹੈ, ਉਹ ਵੀ ਬੰਦ ਹੋ ਜਾਵੇਗਾ। ਭਾਵ ਦੋਹਾਂ ਚੋਂ ਇੱਕ ਕਨੈਕਸ਼ਨ ਹੀ ਚੱਲ ਸਕੇਗਾ। ਇਸੇ ਤਰ੍ਹਾਂ ਉਪਭੋਗਤਾ ਜਿਸ ਕਨੈਕਸ਼ਨ ਦੀ ਪਹਿਲਾਂ K Y C ਕਰਵਾ ਦੇਵੇਗਾ, ਉਹੀ ਚੱਲੇਗਾ। ਇਸ ਲਈ ਕੁੱਲ ਮਿਲਾ ਕੇ ਨਤੀਜਾ ਇਹ ਹੋਵੇਗਾ ਕਿ ਕੋਈ ਵੀ ਉਪਭੋਗਤਾ ਇੱਕ ਤੋਂ ਵੱਧ gas connection ਦਾ ਇਸਤੇਮਾਲ ਨਹੀਂ ਕਰ ਸਕੇਗਾ। ਭਾਰਤ ਸਰਕਾਰ ਵੱਲੋਂ ਹਾਲ ਹੀ ਵਿੱਚ ਚਲਾਈ ਗਈ K Y C scheme ਦਾ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਜਿਨ੍ਹਾਂ ਲੋਕਾਂ ਨੇ ਇੱਕ ਤੋਂ ਵੱਧ ਘਰੇਲੂ gas connection ਲਏ ਹੋਏ ਨੇ, ਉਹ ਬੰਦ ਕੀਤੇ ਜਾਣਗੇ। ਇਹ ਵੀ ਸਾਹਮਣੇ ਆਇਆ ਕਿ ਕੁਝ ਲੋਕਾਂ ਨੇ ਜਨਰਲ gas connection ਲੈਣ ਦੇ ਨਾਲ-ਨਾਲ ਉਜਵਲਾ ਸਕੀਮ ਦਾ ਲਾਭ ਵੀ ਲਿਆ ਹੋਇਆ ਹੈ। ਇਸ ਲਈ ਹੁਣ ਉਹਨਾਂ ਦਾ ਉਹ gas connection ਵੀ ਬੰਦ ਹੋ ਜਾਵੇਗਾ। ਅਜਿਹੇ ਉਪਭੋਗਤਾ ਇੱਕ ਸਕੀਮ ਦਾ ਲਾਭ ਹੀ ਲੈ ਸਕਣਗੇ।